ਬੰਦੇ ਬਾਹਰ ਜਾਂਦੇ ਨੇਗੇ, ਬੱਚੇ ਜਾਂਦੇ ਨੇ ਆਪਣੇ, ਅਕਸਰ ਤੁਸੀਂ ਦੇਖੋਗੇ 20-25 ਲੱਖ ਰੁਪਈਆ ਲਾ ਕੇ ਬਾਹਰ ਜਾਂਦੇ ਨੇ, ਤੁਸੀਂ ਵੀ ਨੌਜਵਾਨ ਹੋ।
ਹਾਂਜੀ, ਹਾਂਜੀ।
ਬਾਹਰ ਜਾਣ ਦਾ ਨਹੀਂ ਫੁਰਨਾ ਫੁਰਿਆ ਵੀ ਬਾਹਰ ਜਾਇਆ ਜਾਵੇ? ਬਹੁਤ ਸਾਰੇ ਲੋਕ ਅਕਸਰ ਆਪਾਂ ਕਹਿ ਦਿੰਦੇ ਵੀ ਜਿਵੇਂ ਅਮਰੀਕਨ ਗਾਵਾਂ ਨੇਗੀਆਂ ਵੀ ਇਹ ਤਾਂ ਫੇਲ ਕਾਰੋਬਾਰ ਹੈਗਾ, ਤਾਂ ਉਹ ਜਿਹੜੀ ਧਾਰਨਾ ਇੱਕ ਮਿੱਥ ਬਣੀ ਹੋਈ ਹੈਗੀ, ਉਹ ਤੁਸੀਂ ਕਿਵੇਂ ਦੇਖਦੇ ਹੋਗੇ?
ਮੈਨੂੰ ਗੋਡਿਆਂ ਤੇ ਜਦੋਂ ਆਪਰੇਸ਼ਨ ਕਰਵਾਇਆ ਜੀ ਮੈਂ, ACL ਦੋਨੇ ਟੁੱਟ ਗਏ ਸੀਗੇ। ਤੇ ਡਾਕਟਰ ਸਾਹਿਬ ਕਹਿੰਦੇ ਵੀ ਤੁਸੀਂ ਵੀ ਖੇਡਣਾ ਬੰਦ ਕਰ ਦਿਓ।
ਸੈਟਅਪ ਜੇਕਰ 25 ਕੁ ਲੱਖ ਰੁਪਈਆ ਬੰਦਾ ਲਾਉਂਦਾ ਤਾਂ ਇਹ ਫਾਰਮ ਦਾ ਜਿਹੜਾ ਸੈਟਅਪ ਉਹ ਚੱਲ ਸਕਦਾ ਹੈਗਾ? ਪਿਓਰਟੀ ਹੈ ਦੁੱਧ ਦੀ। ਅੱਜ ਕੱਲ੍ਹ ਬਾਈ ਜੀ ਸ਼ਹਿਰਾਂ ਦੇ ਵਿੱਚ ਆਪਾਂ ਨੂੰ ਪਤਾ ਵੀ ਕੀ ਵਿਕ ਰਿਹਾ ਹੈਗਾ।
ਸਹੀ ਗੱਲ।
ਬਾਈ ਜੀ, ਇਹਨਾਂ ਦੇ ਗਲਾਂ ਦੇ ਵਿੱਚ ਤੁਸੀਂ ਇੱਕ ਟੈਗ ਜੇ ਪਾ ਰੱਖੇ ਨੇ, ਇਹ ਕੀ ਚੀਜ਼ ਹੈ? ਟੈਗ ਬਾਰੇ ਜੇ ਦੱਸਣਾ ਚਾਹੋ ਤਾਂ ਕਿੰਨੀ ਕੁ ਕਾਸਟ ਹੈ ਜਾਂ ਕੌਣ ਇਹਨਾਂ ਨੂੰ ਟੈਗ ਨੂੰ ਲਗਾ ਰਹੇ ਨੇਗੇ?
ਇਹ ਜੀ, ਸਹੀ।
ਜਾਂ ਪੰਜਾਬ ਨੂੰ ਤਾਂ ਨਸ਼ੇੜੀਆਂ ਦਾ ਹੀ ਇੱਕ ਅੱਡਾ ਬਣਾਤਾ।
ਇੱਕ ਅੱਡਾ ਬਣਾਤਾ ਜੀ।
ਸੋ ਦੋਸਤੋ, ਸਤਿ ਸ੍ਰੀ ਅਕਾਲ। ਅੱਜ ਪਹੁੰਚੇ ਸੀਗੇ ਅਸੀਂ ਇੱਕ ਫਾਰਮ ਦੇ ਉੱਪਰ, ਤੁਹਾਨੂੰ ਬਾਈ ਹੋਰਾਂ ਨੂੰ ਮਿਲਵਾਉਂਦੇ ਆ। ਫਾਰਮ ਬਹੁਤ ਸਾਰੇ ਨੇ ਆਪਣੇ, ਜਦੋਂ ਆਪਾਂ ਅਕਸਰ ਸਮਾਜ ਦੇ ਵਿੱਚ ਵਿਚਰਦੇ ਆ, ਜਗ੍ਹਾ ਜਗ੍ਹਾ ਤੇ ਫਾਰਮ ਖੁੱਲੇ ਹੋਏ ਨੇ। ਇਹ ਇੱਕ ਵੱਖਰੀ ਤਰ੍ਹਾਂ ਦੀ ਕਹਾਣੀ ਬਾਈ ਨੇ ਇੱਕ ਪੇਸ਼ ਕੀਤੀ ਹੈ। ਜਿਵੇਂ ਨੌਜਵਾਨ ਮੁੰਡੇ ਅੱਜ ਕੱਲ੍ਹ ਬਾਹਰ ਜਾਣ ਦਾ ਕਰੇਜ਼ ਹੈ ਜਾਂ ਬਾਹਰ ਤੋਂ ਡਿਪੋਰਟ ਹੋ ਕੇ ਪੰਜਾਬੀ ਬਹੁਤ ਸਾਰੇ ਇੰਡੀਆ ਦੇ ਵਿੱਚ ਵੀ ਆ ਰਹੇ ਨੇ, ਕਿਉਂਕਿ ਲੋਕ ਕਹਿ ਰਹੇ ਨੇ ਵੀ ਇੱਥੇ ਕੋਈ ਕਿੱਤਾ ਨਹੀਂ ਹੈਗਾ। ਸੋ ਜੇਕਰ ਕਿੱਤਾ ਕਰਨ ਵਾਲੇ ਕਿੱਤਾ ਕਰਨ ਤਾਂ ਬਹੁਤ ਸਾਰੇ ਅਜਿਹੇ ਕੰਮ ਨੇਗੇ ਜਿਹੜੇ ਨਾਲ ਤੁਸੀਂ ਆਪਦਾ ਚੰਗਾ ਜੀਵਨ ਬਸਰ ਕਰ ਸਕਦੇ ਹੋ ਅਤੇ ਆਪਣੇ ਸਮਾਜ ਦੇ ਵਿੱਚ ਰਹਿ ਕੇ, ਆਪਣੇ ਪਰਿਵਾਰ ਦੇ ਵਿੱਚ ਰਹਿ ਕੇ ਆਪਣੀ ਜ਼ਿੰਦਗੀ ਕੱਟ ਸਕਦੇ ਹੋ। ਸੋ ਅੱਜ ਤੁਹਾਨੂੰ ਮਿਲਵਾਉਂਦੇ ਹਾਂ ਬਾਈ ਨਾਲ। ਇਹਨਾਂ ਨੇ ਇੱਕ ਫਾਰਮ ਬਣਾਇਆ ਆਪਣਾ, ਵੀ ਕਿਸ ਤਰ੍ਹਾਂ ਦੇ ਇਹਨਾਂ ਦੇ ਮਨ ਦੇ ਵਿੱਚ ਫੁਰਨਾ ਫੁਰਿਆ ਜਾਂ ਬਾਹਰ ਜਾਣ ਦਾ ਇਹਨਾਂ ਦਾ ਕਨਸੈਪਟ ਸੀ। ਸੋ ਆਪਾਂ ਜਾਣਦੇ ਹਾਂ, ਕੀ ਨਾਮ ਹੈ ਬਾਈ ਜੀ ਤੁਹਾਡਾ?
ਮੇਰਾ ਨਾਮ ਗਗਨਦੀਪ ਸਿੰਘ ਹੈ ਜੀ। ਪਹਿਲਾਂ ਮੈਂ ਕਬੱਡੀ ਖੇਡਦਾ ਹੁੰਦਾ ਸੀਗਾ ਜੀ। ਕਬੱਡੀ 'ਚ ਮੈਨੂੰ ਲੱਭੀ ਦੇ ਨਾਂ ਨਾਲ ਜਾਣਦੇ ਨੇ।
ਉਹ ਤੁਹਾਡੇ ਡੋਲਿਆਂ ਡੂਲਿਆਂ ਤੋਂ ਪਤਾ ਲੱਗਦਾ ਵੀ ਕਬੱਡੀ ਪਲੇਅਰ ਹੈ।
ਹਾਂਜੀ, ਹਾਂਜੀ, ਮੇਰੇ ਨਾਲ ਸੱਟ ਲੱਗੀ ਸੀ ਜੀ ਗੋਡਿਆਂ ਤੇ, ਇਸ ਕਰਕੇ ਥੋੜਾ ਮੈਂ ਪਿੱਛੇ ਰਹਿ ਗਿਆ ਜੀ।
ਤੇ ਫਿਰ ਮੈਂ ਜੇ ਇੱਕ ਗੱਲ ਕਰਾਂ, ਮੰਨ ਲਓ ਕਬੱਡੀ ਤੇ ਡੇਅਰੀ ਫਾਰਮ ਦੀ ਲਾਈਨ ਇਹ ਵੱਖੋ ਵੱਖਰੀ ਹੈ, ਇਹ ਤੁਹਾਨੂੰ ਕਿਹਨਾਂ ਨੇ ਗਾਈਡ ਕੀਤਾ ਵੀ ਤੁਸੀਂ ਉਹ ਲਾਈਨ ਛੱਡ ਕੇ, ਜਦੋਂ ਕਬੱਡੀ ਕਿਉਂ ਛੱਡੀ, ਪਹਿਲਾਂ ਇਹ ਥੋੜਾ ਦੱਸੋ ਸੰਖੇਪ ਦੇ ਵਿੱਚ।
ਇਹ ਨਾ ਜੀ, ਮੈਨੂੰ ਗੋਡਿਆਂ ਤੇ ਜਦੋਂ ਆਪਰੇਸ਼ਨ ਕਰਵਾਇਆ ਜੀ ਮੈਂ, ACL ਦੋਨੇ ਟੁੱਟ ਗਏ ਸੀਗੇ। ਤੇ ਡਾਕਟਰ ਸਾਹਿਬ ਕਹਿੰਦੇ ਵੀ ਤੁਸੀਂ ਵੀ ਖੇਡਣਾ ਬੰਦ ਕਰ ਦਿਓ, ਵੀ ਤੁਹਾਡੇ ਗੋਡਿਆਂ ਦਾ ਥੋੜਾ ਨੁਕਸਾਨ ਜ਼ਿਆਦੇ ਆ। ਫਿਰ ਇਸ ਤੋਂ ਬਾਅਦ ਜੀ ਐਂ ਸੀਗਾ ਵੀ ਵਿਹਲੇ ਆਂ ਜੀ, ਵੀ ਕੋਈ ਕਿੱਤਾ ਕਰ ਲਈਏ। ਫਿਰ ਇਸ ਤੋਂ ਬਾਅਦ ਹਰਦੀਪ ਸਿੰਘ ਜੀ ਨੇ ਉੱਭਿਆ ਤੋਂ, ਅਸੀਂ ਉਹਨਾਂ ਦੇ ਫਾਰਮ ਤੇ ਜਾਂਦੇ ਸੀਗੇ ਜੀ, ਸਾਨੂੰ ਉਹਨਾਂ ਤੋਂ ਚਿੜਕ ਲੱਗੀ ਵੀ ਇਹ ਕੰਮ ਫਾਇਦਾ ਜੀ। ਬਾਕੀ ਆਪਣਾ ਖੇਤੀ ਦੇ ਨਾਲ ਰਿਲੇਟਡ ਕੰਮ ਹੈ ਜੀ, ਅਸੀਂ ਇਹੀ ਰਸਤਾ ਚੁਣ ਲਿਆ ਵੀ ਇਹੀ ਕੰਮ ਕਰ ਲਈਏ ਜੀ।
ਜਿਵੇਂ ਬੰਦੇ ਬਾਹਰ ਜਾਂਦੇ ਨੇਗੇ, ਬੱਚੇ ਜਾਂਦੇ ਨੇ ਆਪਣੇ, ਅਕਸਰ ਤੁਸੀਂ ਦੇਖੋਗੇ 20-25 ਲੱਖ ਰੁਪਈਆ ਲਾ ਕੇ ਬਾਹਰ ਜਾਂਦੇ ਨੇ, ਤੁਸੀਂ ਵੀ ਨੌਜਵਾਨ ਹੋ।
ਹਾਂਜੀ, ਹਾਂਜੀ।
ਬਾਹਰ ਜਾਣ ਦਾ ਨਹੀਂ ਫੁਰਨਾ ਫੁਰਿਆ ਵੀ ਬਾਹਰ ਜਾਇਆ ਜਾਵੇ?
ਨਹੀਂ, ਹੈਗਾ ਸੀ ਇਹ ਕਿਸੇ ਟਾਈਮ ਬਾਹਰ ਦਾ ਵੀ ਬਾਹਰ ਜਾਈਏ, ਪਰ ਇੱਥੇ ਠੀਕ ਸਮਝਿਆ ਜੀ ਵੀ ਇੰਨੇ ਪੈਸੇ ਲਾ ਕੇ ਇੱਥੇ ਹੀ ਕੋਈ ਕੰਮ ਕਰ ਲਈਏ ਤਾਂ ਉਹਦਾ ਫਾਇਦਾ ਜੀ, ਵੀ ਕਿਸੇ ਦੇ ਅੰਡਰ ਕੰਮ ਕਰਨਾ ਵੀ ਆਪਦਾ ਕਰ ਲਈਏ। ਤੇ ਹੁਣ ਆਪਦਾ ਕੰਮ ਹੈ ਜੀ, ਜਦੋਂ ਮਰਜ਼ੀ ਆ ਜਾਈਏ, ਜਦੋਂ ਮਰਜ਼ੀ ਪਿੰਡ ਵਗ ਜਾਈਏ, ਤੇ ਵਧੀਆ ਕੰਮ ਹੈ ਜੀ।
ਜਿਵੇਂ ਤੁਸੀਂ ਦੱਸਿਆ ਵੀ ਹਰਦੀਪ ਸਿੰਘ ਹੋਰਾਂ ਨੇ ਤੁਹਾਨੂੰ ਗਾਈਡ ਕੀਤਾ ਉੱਭਿਆ ਤੋਂ, ਤਾਂ ਕਿੰਨੇ ਕੁ ਪਸ਼ੂਆਂ ਤੋਂ ਤੁਸੀਂ ਸ਼ੁਰੂ ਕੀਤਾ ਇਹ ਸੈਟਅਪ?
ਸਾਡਾ, ਅਸੀਂ ਤਾਂ ਜੀ ਸਟਾਰਟਿੰਗ ਤਾਂ ਦੋ ਤੋਂ ਹੀ ਕੀਤੀ ਸੀ ਪਹਿਲਾਂ ਜੀ। ਹਾਂ। ਹੁਣ ਸਟੈਪ ਬਾਈ ਸਟੈਪ ਅਸੀਂ ਅੱਗੇ ਵਧ ਰਹੇ ਹਾਂ।
ਮਤਲਬ ਪੌੜੀ ਦਰ ਪੌੜੀ ਚੜ੍ਹਦੇ ਹੁਣ ਕਿੰਨੇ ਪਸ਼ੂ ਨੇ ਤੁਹਾਡੇ ਕੋਲੇ?
ਪੌੜੀ ਦਰ ਪੌੜੀ ਚੜ੍ਹਦੇ ਹਾਂ, ਹਾਂਜੀ, ਹਾਂਜੀ। ਹੁਣ ਸਾਡੇ ਕੋਲੇ ਇਸ ਟਾਈਮ 10 ਨੇ ਜੀ, ਤੇ ਇਸ ਤੋਂ ਬਾਅਦ ਅਸੀਂ ਇੱਕ ਮਹੀਨੇ ਬਾਅਦ ਇੱਕ ਦੋ ਪਸ਼ੂ ਵਿੱਚ ਪਾ ਲੈਂਦੇ ਹਾਂ।
ਜਮ੍ਹਾਂ ਕਰੀ ਜਾਂਦੇ ਹੋ ਨਾਲ, ਮਤਲਬ ਵਧਾਈ ਜਾਂਦੇ ਹੋ।
ਹਾਂਜੀ, ਹਾਂਜੀ, ਹਾਂਜੀ।
ਤੇ ਜੇਕਰ ਆਪਾਂ ਦੁੱਧ ਦੀ ਗੱਲ ਕਰੀਏ, ਕਿੰਨੀ ਕੁ ਪ੍ਰੋਡਕਸ਼ਨ ਹੈ ਜਿਹੜੀ ਦੁੱਧ ਦੀ ਹੁੰਦੀ ਹੈ?
ਹੁਣ ਇਸ ਟਾਈਮ ਆਪਣੇ ਕੋਲੇ 2 ਕੁਇੰਟਲ ਦੇ ਨੇੜੇ ਤੇੜੇ ਦੁੱਧ ਹੈ ਜੀ। ਤੇ ਸੁਬਹ ਸ਼ਾਮ ਦਾ। ਤੇ ਵਧੀਆ ਜੀ, ਤੇ ਕੰਮ ਵਧੀਆ ਲੱਗਦਾ ਤੇ ਵਧੀਆ ਖਰਚਾ ਨਿਕਲੀ ਜਾਂਦਾ ਜੀ, ਚੰਗਾ ਕੰਮ ਹੈ।
ਤੇ ਜਿਹੜੇ ਇੱਥੇ ਆਪਾਂ ਫਾਰਮ ਦੀ ਜਿਵੇਂ ਗੱਲ ਕਰੀਏ, ਜਿਵੇਂ ਬਹੁਤ ਸਾਰੇ ਲੋਕ ਅਕਸਰ ਆਪਾਂ ਕਹਿ ਦਿੰਦੇ ਵੀ ਜਿਵੇਂ ਅਮਰੀਕਨ ਗਾਵਾਂ ਨੇਗੀਆਂ ਵੀ ਇਹ ਤਾਂ ਫੇਲ ਕਾਰੋਬਾਰ ਹੈਗਾ, ਤਾਂ ਉਹ ਜਿਹੜੀ ਧਾਰਨਾ ਇੱਕ ਮਿੱਥ ਬਣੀ ਹੋਈ ਹੈਗੀ, ਉਹ ਤੁਸੀਂ ਕਿਵੇਂ ਦੇਖਦੇ ਹੋਗੇ ਵੀ ਇਹ ਪਸ਼ੂ ਜਿਹੜੇ ਆਪਣੇ ਦੂਸਰੇ ਪਸ਼ੂ ਨੇ ਜਿਵੇਂ ਸਾਹੀਵਾਲ ਵਗੈਰਾ, ਉਹਨਾਂ ਦੇ ਮੁਕਾਬਲੇ ਕਿਸ ਤਰ੍ਹਾਂ ਦਾ ਇਹ ਪਸ਼ੂਆਂ ਦਾ ਹੈਗਾ?
ਦੇਖੋ ਜੀ, ਕਹਿੰਦੇ ਸਾਨੂੰ ਵੀ ਸੀਗੇ ਪਹਿਲਾਂ ਵੀ ਇਹ ਘਾਟੇ ਦਾ ਸੌਦਾ ਜੀ, ਪਰ ਮੈਨੂੰ ਇੱਕ ਗੱਲ ਲੱਗਦੀ, ਜਿੰਨਾ ਆਪਾਂ ਇਹਨਾਂ ਧਿਆਨ ਰੱਖੀਏ, ਇਹਨਾਂ ਦੇ ਵਿੱਚ ਰਹੀਏ, ਇਹਨਾਂ ਨੂੰ ਟਾਈਮ ਦਈਏ, ਵੀ ਕੋਈ ਇਹੋ ਜਿਹੀ ਦਿੱਕਤ ਆਉਂਦੀ ਨਹੀਂ ਛੇਤੀ ਜੀ। ਵੀ ਜੇ ਆਪਾਂ ਹੁਣ ਫਾਰਮ 'ਚ ਹੀ ਨਹੀਂ 5-5 ਦਿਨ, 10-10 ਦਿਨ ਆਉਣਾ, ਫਿਰ ਦਿੱਕਤ ਆ ਜਾਂਦੀ ਹੈ ਜੀ, ਫਿਰ ਘਾਟੇ ਦਾ ਹੀ ਸੌਦਾ ਹੈ। ਵੀ ਜੇ ਟਾਈਮ ਦੇਣਾ ਪੈਂਦਾ ਜੀ ਕੰਮ ਨੂੰ ਤੇ ਠੀਕ ਲੱਗਦਾ ਜੀ ਕੰਮ, ਵੀ ਇਦਾਂ ਦੀ ਕੋਈ ਦਿੱਕਤ ਹੈ ਨਹੀਂ ਜਿਵੇਂ ਦੇ ਲੋਕਾਂ ਦੇ ਮਨ 'ਚ ਵਹਿਮ ਵੜਿਆ ਹੋਇਆ।
ਸੋ ਦੇਖੋ ਵੀਰੋ, ਜਿਵੇਂ ਪਹਿਲੀ ਗੱਲ ਤਾਂ ਮੈਂ ਇਹ ਦੱਸ ਦੇਵਾਂ, ਅਸੀਂ ਫਾਰਮ ਦੇ ਵਿੱਚ ਬਹਿ ਕੇ ਪਿੱਛੇ ਪਸ਼ੂ ਜਿਹੜਾ ਹਰਾ ਚਾਰਾ ਉਹ ਖਾ ਰਹੇ ਨੇਗੇ। ਫਾਰਮ ਦੇ ਉੱਪਰ ਤੁਸੀਂ ਮਾਹੌਲ ਦੇਖੋ ਵੀ ਮਾਹੌਲ ਕਿੰਨਾ ਸ਼ਾਂਤ ਹੈਗਾ, ਬੜਾ ਵਧੀਆ ਮਾਹੌਲ ਹੈਗਾ, ਕਿਉਂਕਿ ਆਪਾਂ ਕਿਸੇ ਦੇ ਵੀ ਜਾ ਕੇ ਅਧੀਨ ਦੇ ਵਿੱਚ ਕੰਮ ਕਰਦੇ ਹਾਂ ਤੇ ਇੱਥੇ ਆਪਣਾ ਕੰਮ ਕਰਕੇ, ਜਿਸ ਤਰ੍ਹਾਂ ਬਾਈ ਹੋਰਾਂ ਨੇ ਦੱਸਿਆ ਹੈਗਾ। ਤਾਂ ਜੇਕਰ ਬਾਈ ਜੀ ਆਪਾਂ ਗੱਲ ਕਰੀਏ, ਤੁਸੀਂ ਦੁੱਧ ਦੱਸਿਆ, ਤਾਂ ਕਿੰਨੀ ਕੁ ਜਿਹੜੀ ਇਨਕਮ ਹੈਗੀ, ਵੈਸੇ ਤਾਂ ਕਹਿੰਦੇ ਜਿਹੜੀ ਆਮਦਨ ਹੈ ਬੰਦੇ ਨੂੰ ਪੁੱਛਣੀ ਨਹੀਂ ਚਾਹੀਦੀ, ਤਾਂ ਕਿੰਨਾ ਕੁ ਜੇਕਰ ਸੈਟਅਪ, ਜੇਕਰ 25 ਕੁ ਲੱਖ ਰੁਪਈਆ ਬੰਦਾ ਲਾਉਂਦਾ ਤਾਂ ਇਹ ਫਾਰਮ ਦਾ ਜਿਹੜਾ ਸੈਟਅਪ ਉਹ ਚੱਲ ਸਕਦਾ ਹੈਗਾ?
ਹਾਂਜੀ, ਹਾਂਜੀ, ਇਹਦੇ ਵਿੱਚ ਐਵੇਂ ਆ ਜੀ, ਜਿਵੇਂ ਹੁਣ ਸਾਡੇ ਕੋਲੇ ਇਸ ਟਾਈਮ ਸਾਰਾ ਕੁਝ ਮੁੱਲ ਦਾ ਜੀ। ਸਾਡੇ ਕੋਲੇ ਸਾਈਲੇਜ ਸਾਰਾ ਕੁਝ ਇਸ ਟਾਈਮ ਮੁੱਲ ਦਾ, ਤੇ ਇੱਥੋਂ ਵੀ ਸਾਡੇ ਕੋਲੇ ਐ ਵੀ ਸਾਡਾ ਖਰਚਾ ਵਧੀਆ ਨਿਕਲੀ ਜਾਂਦਾ।
ਮਤਲਬ ਫੀਡ ਵੀ ਮੁੱਲ ਦੀ ਹੋਊਗੀ?
ਸਾਰਾ ਕੁਝ ਮੁੱਲ ਦਾ ਜੀ ਇਸ ਟਾਈਮ। ਫਾਰਮ ਵੀ ਰੈਂਟ ਤੇ ਆ ਜੀ, ਸਾਈਲੇਜ, ਤੂੜੀ, ਸਾਰਾ ਕੁਝ ਮੁੱਲ ਦਾ, ਫਿਰ ਵੀ ਸਾਡਾ ਵਧੀਆ ਖਰਚਾ ਚੱਲਦਾ ਜੀ।
ਕੀ ਨਾਮ ਤੇ ਆ ਫਾਰਮ ਤੁਹਾਡਾ?
ਇਹ ਚੀਮਾ ਡੇਅਰੀ ਫਾਰਮ।
ਜੇਕਰ ਜੇ ਇੱਥੋਂ ਇਹ, ਕਿਹੜਾ ਪਿੰਡ ਬੈਠੇ ਆਪਾਂ ਇਹ?
ਇਹ ਰਾਮਪੁਰਾ ਪਿੰਡ ਹੈ ਜੀ, ਭਵਾਨੀਗੜ੍ਹ ਦੇ ਨੇੜੇ।
ਭਵਾਨੀਗੜ੍ਹ ਕਿੰਨਾ ਦੂਰ ਹੈ ਇੱਥੋਂ?
ਬਸ 2 ਕਿਲੋਮੀਟਰ ਹੈ ਜੀ।
ਜੇਕਰ ਇੱਥੋਂ ਕੋਈ ਤੁਹਾਡੇ ਫਾਰਮ ਤੋਂ ਸਿੱਧਾ ਵੀ ਦੁੱਧ ਲੈਣ ਆਉਣਾ ਚਾਹੇ, ਕੋਈ ਆਪਾਂ ਨੂੰ ਵੀਡੀਓ ਦੇਖਦਾ ਹੈਗਾ ਭਵਾਨੀਗੜ੍ਹ ਦੇ ਨੇੜੇ, ਕਿਉਂਕਿ ਜਿਹੜੀ ਪਿਓਰਟੀ ਹੈ ਦੁੱਧ ਦੀ, ਅੱਜ ਕੱਲ੍ਹ ਬਾਈ ਜੀ ਸ਼ਹਿਰਾਂ ਦੇ ਵਿੱਚ ਆਪਾਂ ਨੂੰ ਪਤਾ ਵੀ ਕੀ ਵਿਕ ਰਿਹਾ ਹੈਗਾ।
ਸਹੀ ਗੱਲ ਹੈ ਜੀ।
ਤਾਂ ਕੀ ਇੱਥੋਂ ਦੁੱਧ ਸਿੱਧਾ ਵੀ ਲਿਜਾ ਸਕਦਾ ਕੋਈ?
ਹਾਂਜੀ, ਹਾਂਜੀ, ਸਪਲਾਈ ਵੀ ਅਸੀਂ ਦੇ ਦਾਂਗੇ ਜੀ। ਜੇ ਕਈ ਵਾਰ ਦੁੱਧ ਦਾ ਵੀ ਜ਼ਿਆਦਾ ਹੁੰਦਾ, ਇਕੱਠਾ ਦੁੱਧ ਪਹੁੰਚਾਉਣਾ ਹੋਵੇ, ਵੀ ਇਕੱਠਾ ਸਪਲਾਈ ਵੀ ਕਰ ਦਾਂਗੇ। ਜੇ ਕਿਸੇ ਨੂੰ ਐ ਹੁੰਦਾ ਵੀ ਦੁੱਧ ਪਿਓਰ ਲੈਣਾ ਜੀ, ਚਾਹੇ ਕੋਈ ਕੋਲੇ ਆ ਕੇ ਚਵਾਈ ਕਰਵਾ ਲੇ, ਕੋਈ ਦਿੱਕਤ ਨਹੀਂ।
ਚੁਆਈ ਤੁਸੀਂ ਹੱਥਾਂ ਨਾਲ ਕਰਦੇ ਹੋ ਕਿ ਮਸ਼ੀਨਾਂ ਨਾਲ?
ਨਹੀਂ, ਮਸ਼ੀਨ ਨਾਲ ਕਰਦੇ।
ਮੰਨ ਲਓ ਉਹ ਵੀ ਕੋਈ ਖਤਰਾ ਨਹੀਂ ਵੀ ਵਿੱਚ ਉਹਦੇ ਕੋਈ ਗੋਹੇ ਦਾ ਤਿਣਕਾ ਡਿੱਗ ਜੂਗਾ ਸਾਰਾ?
ਨਾ, ਨਾ ਜੀ। ਨਹੀਂ, ਨਹੀਂ ਜੀ, ਬਿਲਕੁਲ ਸਫਾਈ ਦੇ ਨਾਲ ਹੁੰਦਾ ਜੀ ਸਾਰਾ ਕੰਮ, ਤੇ ਮਸ਼ੀਨ ਨਾਲ ਇਹੋ ਜਿਹੀ ਕੋਈ ਦਿੱਕਤ ਨਹੀਂ ਆਉਂਦੀ।
ਸੋ ਇੰਨਾ ਕੁ ਕਾਰਨ ਸੀਗਾ ਵੀ ਜਿਹੜਾ ਤੁਹਾਨੂੰ ਅੱਜ ਸੁਣਵਾਇਆ ਬਾਈ ਹੋਰਾਂ ਤੋਂ। ਵੈਸੇ ਤਾਂ ਬਹੁਤ ਸਾਰੀਆਂ ਗੱਲਾਂ ਨੇ ਕਰੀਆਂ ਜਾ ਸਕਦੀਆਂ ਨੇ ਜਿਹੜੀਆਂ ਆਪਾਂ ਕਰ ਸਕਦੇ ਆਂਗੇ, ਪਰ ਮੇਨ ਇਹ ਹੈ ਵੀ ਜਿਹੜਾ 20-25 ਲੱਖ ਰੁਪਈਆ ਲਾ ਕੇ ਲੋਕ ਕਹਿੰਦੇ ਨੇ ਵੀ ਅਸੀਂ ਬਾਹਰ ਨੂੰ ਜਾਂਦੇ ਆਂਗੇ। ਇੱਕ ਮੈਂ ਦੇਖਿਆ ਜਿਵੇਂ ਤੁਹਾਡਾ ਫਾਰਮ ਹੈ ਜਿਹੜਾ ਹਾਈ ਟੈਕ ਹੈ, ਇੱਕ ਤਾਂ ਕੈਮਰੇ ਦੇਖੇ ਨੇ ਮੈਂ ਤੁਹਾਡੇ ਸਾਰੇ ਫਾਰਮ ਦੇ ਵਿੱਚ ਲੱਗੇ ਹੋਏ ਨੇ।
ਹਾਂਜੀ, ਹਾਂਜੀ। ਠੀਕ ਹੈ ਜੀ।
ਇੱਕ ਬਾਈ ਜੀ, ਇਹਨਾਂ ਦੇ ਗਲਾਂ ਦੇ ਵਿੱਚ ਤੁਸੀਂ ਇੱਕ ਟੈਗ ਜੇ ਪਾ ਰੱਖੇ ਨੇ, ਇਹ ਕੀ ਚੀਜ਼ ਹੈ?
ਇਹ ਨਾ ਜੀ ਇਹਨਾਂ ਦੇ
ਇਹ ਕੋਈ ਟੂਣਾ ਕਰਵਾ ਕੇ ਪਾਇਆ ਬਾਬੇ ਤੋਂ, ਕੋਈ ਕੀ ਕਰਿਆ ਹੋਇਆ?
ਨਹੀਂ, ਨਹੀਂ ਜੀ, ਹੁਣ ਇਹਨਾਂ ਦੀ ਟੈਕਨੀਕਲ ਆ ਗਿਆ ਜੀ ਜ਼ਮਾਨਾ, ਇਹਨਾਂ ਦੇ ਗਲ 'ਚ ਸੈਂਸਰ ਲੱਗੇ ਹੋਏ ਨੇ ਜੀ। ਜੇ ਕਈ ਵਾਰ ਕੋਈ ਦਿੱਕਤ ਹੁੰਦੀ ਹੈ ਜੀ, ਅਸੀਂ ਬਾਹਰ ਅੰਦਰ, ਸਾਡੇ ਫੋਨ ਦੇ ਉੱਤੇ ਮੈਸੇਜ ਆ ਜਾਂਦਾ ਜੀ।
ਸੈਂਸਰ ਮਤਲਬ ਵੀ?
ਸੈਂਸਰ ਮਤਲਬ ਇਹਨਾਂ ਨੂੰ ਕੋਈ ਦਿੱਕਤ ਆ ਜਾਂਦੀ ਹੈ ਜੀ, ਜੁਗਾਲੀ ਘੱਟ ਕਰਦੇ ਨੇ, ਘੱਟ ਖਾਣ, ਹੀਟ ਵਗੈਰਾ, ਇਹ ਸਾਰਾ ਫੋਨ ਦੇ ਉੱਤੇ ਸਾਨੂੰ ਮੈਸੇਜ ਆ ਜਾਂਦਾ ਜੀ।
ਫੋਨ ਤੇ ਪਤਾ ਲੱਗ ਜਾਂਦਾ। ਅੱਛਾ।
ਹਾਂਜੀ।
ਮਤਲਬ ਕੋਈ ਪਸ਼ੂ ਦੇ ਜਿਵੇਂ ਅੱਗੇ ਆਪਾਂ ਪਿੱਛੇ ਪਿੱਛੇ ਫਿਰ ਕੇ ਉਹਦਾ ਕੰਨ ਫੜ ਕੇ ਦੇਖਦੇ ਸੀ ਬੁਖਾਰ ਹੈ ਨਾ ਹੈ, ਤਾਂ ਹੁਣ ਤੁਹਾਨੂੰ ਫੋਨ ਤੇ ਹੀ ਪਤਾ ਲੱਗ ਜਾਂਦਾ ਹੈ।
ਹਾਂਜੀ। ਹਾਂਜੀ, ਜੇ ਅਸੀਂ ਇੱਥੇ ਨਹੀਂ ਵੀ ਹੈਗੇ ਜੀ, ਸਾਡੇ ਫੋਨ ਦੇ ਉੱਤੇ ਮੈਸੇਜ ਆ ਜਾਂਦਾ, ਸਾਨੂੰ ਇਹਦਾ ਬਹੁਤ ਸੁੱਖ ਹੈ ਜੀ।
ਅੱਛਾ।
ਟੈਗ ਦਾ, ਤੇ ਅਸੀਂ ਕਿਤੇ ਵੀ ਹੋਈਏ, ਸਾਨੂੰ ਮੈਸੇਜ ਆ ਜਾਂਦਾ ਫੋਨ ਤੇ, ਪਤਾ ਚੱਲ ਜਾਂਦਾ ਜੀ।
ਇਹ ਟੈਗ ਬਾਰੇ ਜੇ ਦੱਸਣਾ ਚਾਹੋ ਤਾਂ ਕਿੰਨੀ ਕੁ ਕਾਸਟ ਹੈ ਜਾਂ ਕੌਣ ਇਹਨਾਂ ਨੂੰ ਟੈਗ ਨੂੰ ਲਗਾ ਰਹੇ ਨੇਗੇ?
ਇਹ ਸਾਨੂੰ ਉੱਥੇ ਹੀ ਜਿਹੜੇ ਸਾਡੀ ਹਰਦੀਪ ਸਿੰਘ ਜੀ ਸਾਡੀ ਸਪੋਰਟ ਕਰਦੇ ਨੇ, ਉਹਨਾਂ ਨੇ ਪਵਾਏ ਟੈਗ ਜੀ ਇਹ, ਤੇ ਉਹੀ ਸਾਰੀ ਦੇਖ ਰੇਖ ਕਰਦੇ ਨੇ।
ਮਤਲਬ ਵੀ ਸਾਰੇ ਪਸ਼ੂਆਂ, ਇਹਦੇ ਨਾਲ ਤਾਂ ਫਿਰ ਜਿਹੜੀ ਸਾਂਭ ਸੰਭਾਲ ਹੈ ਉਹ ਵੀ ਤੁਸੀਂ ਇੱਕ ਦੋ ਬੰਦੇ ਕਰ ਸਕਦੇ ਹੋ ਇੰਨੇ ਪਸ਼ੂਆਂ ਦੀ।
ਹਾਂਜੀ, ਹਾਂਜੀ, ਸੌਖਾ ਹੋ ਗਿਆ ਜੀ ਇਹਦੇ ਨਾਲ, ਬਹੁਤ ਸੌਖਾ ਹੋ ਗਿਆ।
ਮਤਲਬ ਬਿਮਾਰੀ ਵਗੈਰਾ ਦਾ ਆਪਾਂ ਨੂੰ ਸੌਖਾ ਪਤਾ ਲੱਗ
ਸੌਖਾ ਪਤਾ ਲੱਗ ਜਾਂਦਾ ਜੀ, ਬਹੁਤ ਫਰਕ ਪੈ ਗਿਆ ਜੀ।
ਸੋ ਇਹੀ ਸੀ ਵੀਰੋ, ਹੋਰ ਵੀ ਜੇ ਕੋਈ ਤੁਹਾਨੂੰ ਕੋਈ ਪ੍ਰੋਗਰੈਸਿਵ ਫਾਰਮਰ ਜਿਹੜਾ ਮਿਲਦਾ ਹੈਗਾ, ਕਿਸਾਨ ਹੈਗਾ, ਜਾਂ ਜਿਹੜਾ ਕੋਈ ਵੀਰ ਆਪਣਾ ਕਿੱਤਾ ਕਰਕੇ ਪੰਜਾਬ ਦੇ ਵਿੱਚ, ਕਿਉਂਕਿ ਪੰਜਾਬ ਨੂੰ ਤਾਂ ਇਸ ਤਰ੍ਹਾਂ ਦਰਸਾ ਦਿੱਤਾ ਗਿਆ ਵੀ ਪੰਜਾਬ ਦੇ ਵਿੱਚ ਮੰਨ ਲਓ ਇਸ ਤਰ੍ਹਾਂ ਦੱਸਤਾ ਬਾਈ ਜੀ ਵੀ ਕੋਈ ਕਿੱਤਾ ਹੀ ਨਹੀਂ ਹੈਗਾ।
ਕਿੱਤਾ ਨਹੀਂ ਹੈਗਾ ਜੀ, ਸਹੀ।
ਜਾਂ ਪੰਜਾਬ ਨੂੰ ਤਾਂ ਨਸ਼ੇੜੀਆਂ ਦਾ ਹੀ ਇੱਕ ਅੱਡਾ ਬਣਾਤਾ।
ਇੱਕ ਅੱਡਾ ਬਣਾਤਾ।
ਸੋ ਤੁਸੀਂ ਦੇਖੋ ਬਾਈ ਹੋਰਾਂ ਦਾ ਡੀਲ ਡੋਲ ਦੇਖੋ ਵੀ, ਫਿਰ ਵੀ ਇਹਨਾਂ ਨੇ ਮੰਨ ਲਓ ਜਿਹੜਾ ਇਹ ਫਾਰਮ ਸ਼ੁਰੂ ਕੀਤਾ ਹੈਗਾ ਤਾਂ ਹੌਸਲੇ ਦੀ ਦਾਦ ਦੇਣੀ ਚਾਹੀਦੀ ਹੈ। ਦੂਸਰਾ ਮੈਂ ਇੱਕ ਇਹ ਆਪਦੀ ਵੀਡੀਓ ਦੇ ਰਾਹੀਂ ਕਹੂੰਗਾ ਵੀ ਜਿਹੜੇ ਵੀ ਬੰਦੇ ਪਿਓਰਟੀ ਦਾ ਸਾਰਾ ਦਿਨ ਰੌਲਾ ਪਾਉਂਦੇ ਨੇ ਵੀ ਪਿਓਰ ਦੁੱਧ ਨਹੀਂ ਮਿਲਦਾ, ਤਾਂ ਪਿਓਰ ਦੁੱਧ ਵੀਰੋ ਦੁਕਾਨਾਂ ਤੋਂ ਨਹੀਂ ਮਿਲਣਾ, ਇਹ ਫਾਰਮਾਂ ਤੋਂ ਮਿਲਣਾ ਹੈ। ਤੁਸੀਂ ਫਾਰਮਾਂ ਤੇ ਆਓ, ਜਿਹੜਾ ਵੀ ਤੁਹਾਨੂੰ ਕੋਈ ਨੇੜੇ ਫਾਰਮ ਲੱਗਦਾ ਉੱਥੇ ਵਿਜ਼ਿਟ ਕਰੋ, ਤਾਂ ਜਿੰਨਾ ਮਰਜ਼ੀ ਦੁੱਧ ਲੈ ਲਓ। ਪਿਓਰ ਦੁੱਧ ਲੈਣਾ ਹੈਗਾ ਤਾਂ ਫਿਰ ਥੋੜਾ ਜਿਹਾ ਘਰ ਤੋਂ ਚੱਲ ਕੇ ਤਕਲੀਫ ਕਰਨੀ ਪਊਗੀ। ਅਸੀਂ ਰਜਾਈਆਂ ਦੇ ਵਿੱਚ ਬੈਠ ਕੇ ਭਾਲਦੇ ਹਾਂ ਵੀ ਪਿਓਰ ਦੁੱਧ ਨਹੀਂ ਮਿਲਦਾ। ਪਿਓਰ ਸਭ ਕੁਝ ਹੈਗਾ, ਪਰ ਸਾਡੇ ਲੈਣ ਦੇ ਵਿੱਚ ਵੀ ਕਿਤੇ ਨਾ ਕਿਤੇ ਖੋਟ ਹੈਗਾ। ਸੋ ਅਜਿਹੇ ਜਿਹੜੇ ਫਾਰਮਰ ਨੇ ਉਹਨਾਂ ਨੂੰ ਸਪੋਰਟ ਕਰਿਆ ਕਰੋ, ਤਾਂ ਕਿ ਅਜਿਹੇ ਫਾਰਮਰਾਂ ਦੀ ਜਿਹੜੀ ਹੌਸਲੇ ਨਾਲ ਹੀ ਉਹ ਅੱਗੇ ਵਧਦੇ ਨੇ ਤੇ ਜਿਹੜੇ ਨਵੇਂ ਨੌਜਵਾਨ ਨੇ ਉਹਨਾਂ ਦੇ ਵਿੱਚ ਜਿਹੜਾ ਹੌਸਲਾ ਪੈਂਦਾ ਹੈਗਾ ਵੀ ਬਾਹਰ ਜਾਣ ਦੀ ਬਜਾਏ, ਦੇਖੋ ਬਾਈ ਜੀ, ਇੱਕ ਤਾਂ ਆਪਦੇ ਬੱਚਿਆਂ ਦੇ ਵਿੱਚ ਬੈਠੇ ਹੈਗੇ ਆਪਾਂ।
ਸਹੀ ਹੈ ਜੀ।
ਜੇ ਇੱਥੋਂ ਚਲੇ ਜਾਓ, ਬਾਹਰ ਵਾਲੇ ਬੱਚੇ ਵੀ ਕਿਹੜਾ ਸੌਖੇ ਨੇਗੇ, ਕਿੰਨੀ ਤਰ੍ਹਾਂ ਦਾ ਔਖਿਆਈਆਂ ਦਾ ਸਾਹਮਣਾ ਉਹਨਾਂ ਨੂੰ ਕਰਨਾ ਪੈਂਦਾ ਹੈ। ਆਪਦੇ ਘਰ ਦੇ ਵਿੱਚ ਬੈਠੇ ਨੇ ਤੇ ਚੋਖਾ ਮੁਨਾਫਾ ਹੈ ਜਿਹੜਾ ਹਰ ਮਹੀਨੇ ਉਹ ਕਮਾ ਰਹੇ ਨੇ, ਜਦ ਕਿ ਕਹਿ ਰਹੇ ਨੇ ਵੀ ਸਾਰਾ ਕੁਝ ਅਸੀਂ ਮੁੱਲ ਲੈ ਕੇ ਪਾ ਰਹੇ ਹਾਂਗੇ। ਜਿਹੜੀ ਨਵੀਂ ਗੱਲ ਅੱਜ ਸਾਨੂੰ ਦੇਖਣ ਨੂੰ ਮਿਲੀ, ਬੜਾ ਹਾਈ ਟੈਕ ਜਿਹੜਾ ਸੈਂਸਰਸ਼ਿਪ, ਜਿਹੜੀ ਉਹ ਸੈਂਸਰ ਲੱਗੇ ਹੋਏ ਨੇਗੇ, ਕਹਿੰਦੇ ਵੀ ਉਹਨੇ ਜੁਗਾਲੀ ਕਿੰਨੀ ਕੀਤੀ ਹੈ, ਉਹਨੇ ਤੋਰਾ ਫੇਰਾ ਕਿੰਨਾ ਕੀਤਾ, ਉਹਨੂੰ ਬਿਮਾਰੀ ਕਿੰਨੀ ਹੈ, ਉਹਨੂੰ ਹੀਟ ਕਿੰਨੀ ਕੁ ਹੈ, ਉਹਨੇ ਕਦੋਂ ਹੀਟ ਚ ਆਉਣਾ ਹੈ, ਕਦੋਂ ਉਹਨੇ ਸੂਣਾ ਹੈ, ਹਰ ਪ੍ਰਕਾਰ ਦੀ ਜਿਹੜੀ ਜਾਣਕਾਰੀ ਹੈ ਉਹ ਇਹਨਾਂ ਦੇ ਮੋਬਾਈਲ ਦੇ ਵਿੱਚ ਅਪਡੇਟ ਉਹ ਹੋ ਜਾਂਦੀ ਹੈ। ਸੋ ਅਜਿਹੇ ਜਿਹੜੇ ਹਾਈ ਟੈਕ ਫਾਰਮਰ ਨੇ, ਬਾਕੀ ਇਹ ਵਧੀਆ ਜਿਹੜਾ ਕੰਮ ਕਰ ਰਹੇ ਨੇ ਤੇ ਸਾਡੇ ਸਮਾਜ ਲਈ ਮਿਸਾਲ ਬਣ ਰਹੇ ਨੇ। ਤੇ ਸਰਕਾਰ ਨੂੰ ਵੀ ਬੇਨਤੀ ਹੈ ਵੀ ਅਜਿਹੇ ਜਿਹੜੇ ਫਾਰਮਰ ਨੇ, ਇਹਨਾਂ ਦੀ ਕਿਸੇ ਨਾ ਕਿਸੇ ਰੂਪ ਦੇ ਵਿੱਚ ਮਦਦ ਕੀਤੀ ਜਾਵੇ ਤਾਂ ਕਿ ਜਿਹੜੇ ਬਾਕੀ ਨੌਜਵਾਨ ਨੇ ਉਹ ਵੀ ਆਪਣੇ ਧੰਦੇ ਨੇ ਜਿਹੜੇ ਇਸ ਤਰ੍ਹਾਂ ਦੇ ਸਹਾਇਕ ਧੰਦੇ ਉਹ ਸ਼ੁਰੂ ਕਰਨ। ਸੋ ਅੱਜ ਆਏ ਸੀ ਅਸੀਂ ਭਵਾਨੀਗੜ੍ਹ, ਸੋਚਿਆ ਵੀ ਇਸ ਕਿਸਾਨ ਨਾਲ ਤੁਹਾਨੂੰ ਮਿਲਵਾਈਏ। ਸੋ ਇੰਨੇ ਕੁ ਦੀ ਜਿਹੜੀ ਹੈ ਜਾਣਕਾਰੀ, ਅੱਗੇ ਤੁਹਾਨੂੰ ਫਿਰ ਵੀ ਇਹੀ ਕੋਈ ਜਾਣਕਾਰੀ ਹੈ ਤਾਂ ਤੁਹਾਨੂੰ ਉਹਦੇ ਰੂਬਰੂ ਕਰਵਾਵਾਂਗੇ। ਮੈਂ ਮਾਲਵਿੰਦਰ ਸਿੰਘ ਸਿੱਧੂ, ਚੈਨਲ Lok Charcha, ਧੰਨਵਾਦ ਜੀ।